ਸਾਡੀਆਂ ਕੁੜੀਆਂ ਪੰਜਾਬ ਦੀਆਂ, ਇੱਥੇ ਆਪਾਂ ਦੇਖਦੇ ਹਾਂ ਕਿ ਸ਼ਰਾਬ ਦੀ ਹਾਲਤ 'ਚ ਡਿੱਗਦੀਆਂ ਫਿਰਦੀਆਂ, ਸ਼ਰੇਆਮ ਇੱਥੇ ਸਿਗਰਟ ਪੀ ਰਹੀਆਂ ਹੈਗੀਆਂ। ਕਦੇ ਸੋਚਿਆ ਸੀ ਪੰਜਾਬ ਐ ਨੂੰ ਗਰਕੂ?
ਕੁੜੀਆਂ ਨੇ ਸ਼ੌਂਕ ਬਹੁਤ ਵਧਾ ਲਏ। ਅਸਲੀਅਤ ਕਾਰਨ ਇਹਦਾ ਇਹ ਹੈ ਵੀ ਅੱਜ ਮਾਪਿਆਂ ਕੋਲੋਂ ਮੰਗ ਨਹੀਂ ਸਕਦੀਆਂ ਇੰਨੇ ਪੈਸੇ ਉਹ, ਜਿੰਨੇ ਇੱਥੇ mohali 'ਚ ਜਿੱਦਾਂ ਉਹਨਾਂ ਰੋਜ਼ ਦਾ ਲਿਵਿੰਗ ਸਟੈਂਡਰਡ ਉਹਨਾਂ ਚੱਕ ਲਿਆ, ਜਿੱਦਾਂ ਉਹਨਾਂ ਖਾਣ ਪੀਣ ਦਾ ਸਟੈਂਡਰਡ ਚੱਕ ਲਿਆ, ਇੰਨੀ ਮਹਿੰਗਾਈ ਆ। ਔਰ ਤੁਸੀਂ ਆਮ ਘਰਾਂ ਦਾ ਬੱਚਾ ਜਾਂ ਸਾਡੇ ਵਰਗਾ ਬੰਦਾ ਜਿਹੜਾ ਬਿਜ਼ਨਸਮੈਨ, ਉਹ ਵੀ ਅਸੀਂ ਇੰਨਾ ਅਫੋਰਡ ਨਹੀਂ ਕਰਦੇ ਜਿੰਨਾ ਬੱਚੇ ਅੱਜ।
ਫਿਰ ਕੁੜੀਆਂ ਗਲਤ ਗਲਤ ਰਸਤੇ ਇਸੇ ਲਈ
ਜੇ 6-600, 8-800 ਰੁਪਏ ਦੀ ਕਾਫੀ ਦਾ ਕੱਪ ਕੁੜੀਆਂ ਪੀਣ ਰਹੀਆਂ ਨੇ, ਉਹ ਮਾਪਿਆਂ ਕੋਲ ਲਿਆ ਕੇ ਨਹੀਂ ਪੀ ਰਹੀਆਂ।
ਸਾਨੂੰ ਆਪਣੇ ਬੱਚਿਆਂ ਨਾਲ ਜਾ ਕੇ ਜੋ ਅਸੀਂ ਨਜ਼ਾਰਾ ਵੇਖ ਰਹੇ ਹਾਂ, ਜੋ ਨੰਗੇਜ਼ ਵੇਖ ਰਹੇ ਹਾਂ, ਮੈਂ ਸਹੀ ਵਰਡ ਬੋਲਾਂਗਾ, ਉਹਦੇ ਨਾਲ ਸਾਡੀਆਂ ਬੱਚੀਆਂ ਤੇ ਸਾਡੇ ਬੱਚਿਆਂ ਤੇ, ਈਵਨ ਅਸੀਂ ਆਪਣੇ ਬਜ਼ੁਰਗਾਂ ਨੂੰ ਫੇਸ ਨਹੀਂ ਕਰ ਪਾ ਰਹੇ ਹਾਂ, ਸਾਡੇ ਬੱਚੇ ਸਾਨੂੰ ਫੇਸ ਨਹੀਂ ਕਰ ਪਾ ਰਹੇ, ਅਸੀਂ ਆਪਣੇ ਬਜ਼ੁਰਗਾਂ ਨੂੰ ਫੇਸ ਨਹੀਂ ਕਰ ਪਾ ਰਹੇ ਹਾਂ। ਔਰ ਇਸ ਚੀਜ਼ ਦਾ ਸਿੱਧਾ ਸਿੱਧਾ ਕੁਐਸਚਨ ਮਾਰਕ ਸਾਡੇ ਐਡਮਿਨਿਸਟ੍ਰੇਸ਼ਨ ਤੇ ਆਂਦਾ ਹੈ।
ਇੱਥੇ ਰਾਤ ਨੂੰ ਜਿਸ ਤਰੀਕੇ ਨਾਲ ਕੁੜੀਆਂ ਜਾਂ ਫਿਰ ਸੌਦੇਬਾਜ਼ੀ ਵੀ ਹੋ ਰਹੀ, ਪੁਲਿਸ ਦੀ ਨਾਕੀ ਦੇ ਅਧੀਨ ਹੋ ਰਹੀ, ਪੁਲਿਸ ਵੀ ਖੜੀ ਹੁੰਦੀ, ਦਾਰੂ ਵੀ ਪੀ ਰਹੇ ਨੇ ਮੁੰਡੇ, ਕੁੜੀਆਂ ਨਾਲ ਛੇੜਖਾਨੀ ਵੀ ਹੋ ਰਹੀ।
ਉਹਦਾ ਕਾਰਨ ਇਹ ਹੈ ਵੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਧਿਆਨ ਨਹੀਂ ਦੇ ਰਹੀ। ਪੁਲਿਸ ਦੋ ਸਿਪਾਹੀ ਜੇ ਹੈਗੇ ਵਿਚਾਰੇ ਹੈਗੇ ਨੇ, ਉਹਨਾਂ ਨੂੰ ਹੁੰਦਾ ਵੀ ਖਾ ਪੀ ਲਿਆ ਠੀਕ ਹੈ।
ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਪਰਸ ਖਿੱਚਿਆ। ਆਪਦੇ ਵੱਲੋਂ ਤਾਂ ਉਹਨਾਂ ਨੇ ਬੱਚਿਆਂ ਨੂੰ ਇੱਥੇ ਭੇਜਿਆ ਪੜ੍ਹਨ ਦੇ ਲਈ, ਉਹਨਾਂ ਦੇ ਵੱਲੋਂ ਤਾਂ ਉਹ ਸੋਚਦੇ ਕਿ ਸਾਡੇ ਬੱਚੇ ਪੜ੍ਹ ਰਹੇ ਹੈ। ਉਹਨਾਂ ਨੂੰ ਕੀ ਪਤਾ ਕਿ ਇੱਥੇ ਜਿਹੜੀ 3 ਮਹੀਨੇ ਦੀ ਆਈਲੈਟਸ ਦੀ ਟ੍ਰੇਨਿੰਗ ਹੈ ਜਾਂ 4 ਮਹੀਨੇ ਦੀ ਹੈ, ਉਹ 2-2 ਸਾਲਾਂ 'ਚ ਨਹੀਂ ਪੂਰੀ ਕਰ ਪਾਉਂਦੇ।
ਕੁੜੀਆਂ ਦੇ ਨਾਲ ਬਦਤਮੀਜ਼ੀ ਆਮ ਹੀ ਹੋ ਗਈ ਉਰੇ।
ਹਾਂਜੀ, ਕੁੜੀਆਂ ਨਾਲ ਕੀ, ਉਹ ਲੇਡੀਜ਼ ਨੂੰ ਕਮੈਂਟ ਕਰਨ ਲੱਗੇ ਹੀ ਨਹੀਂ ਸੋਚਦੇ ਦੂਜੀ ਵਾਰੀ, ਉਹਨਾਂ ਨੂੰ ਕੋਈ ਰਿਸਪੈਕਟ ਨਹੀਂ ਹੈਗੀ ਬੱਚਿਆਂ ਨੂੰ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਇਹਨਾਂ ਨੇ ਫੋਰਨ ਕੰਟਰੀ ਜਾ ਕੇ ਕਰਨਾ ਕੀ ਹੈ, ਜਦੋਂ ਇਹੋ ਜਿਹੇ ਸੰਸਕਾਰ ਇਹ ਇੱਥੋਂ ਲੈ ਕੇ ਚੱਲੇ ਆ।
ਸਾਨੂੰ ਇਹਨਾਂ ਨੇ ਕੋਠੀਆਂ ਦਿੱਤੀਆਂ ਤੇ ਇਹ ਸਾਨੂੰ ਉਹਨਾਂ ਸਾਡੇ ਕੋਲ ਪੈਸੇ ਲਏ, they have to give the facilities, and ਅਸੀਂ ਇਸ ਵੇਲੇ ਸਕੁਈਜ਼ ਹੋਏ ਬੈਠੇ ਹਾਂ ਕਿ ਜਦੋਂ ਬੱਚੇ ਕਿਸੇ ਨੂੰ ਬਾਹਰ ਭੇਜਣਾ, ਭੇਜ ਨਹੀਂ ਸਕਦੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। mohali ਅਯਾਸ਼ੀ ਦਾ ਅੱਡਾ ਨਹੀਂ ਹੈ, ਇੱਥੇ ਇੱਜ਼ਤਦਾਰ ਲੋਕ ਰਹਿੰਦੇ ਨੇ। ਗੱਲ 3b2 7 phase ਦੀ ਕਰੀਏ ਤਾਂ ਮੁੰਡਿਆਂ ਨੇ ਬਹੁਤ ਅੱਤ ਚੱਕੀ ਹੋਈ ਹੈ। ਇੱਥੇ ਲੋਕਾਂ ਦਾ ਇੱਥੋਂ ਲੰਘਣਾ, ਇੱਥੋਂ ਖਾਸ ਕਰ ਕੁੜੀਆਂ ਦਾ ਲੰਘਣਾ ਦੁਸ਼ਵਾਰ ਹੋਇਆ ਪਿਆ ਹੈ। ਸਾਡਾ ਇੱਥੋਂ ਦੇ ਨੁਮਾਇੰਦੇ ਨੇ, ਗੱਲਬਾਤ ਕਰਾਂਗੇ। ਬੇਦੀ ਸਾਹਿਬ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਤੁਸੀਂ 20-25 ਸਾਲ ਤੋਂ ਇਸ ਇਲਾਕੇ ਦੀ ਨੁਮਾਇੰਦਗੀ ਕਰ ਰਹੇ ਹੋ, ਕਾਫੀ ਮਾਹੌਲ ਚੇਂਜ ਹੋ ਗਿਆ, ਹੁਣ ਦੇਖਦੇ ਹਾਂ ਘਰੋਂ ਨਿਕਲਣਾ ਬੜਾ ਔਖਾ ਹੋਇਆ ਵਾ।
ਬਹੁਤ ਜ਼ਿਆਦਾ ਚੇਂਜ ਹੋ ਗਿਆ ਔਰ ਇਹ ਕਿਉਂਕਿ mohali ਇੱਕ ਖੁਸ਼ਕਿਸਮਤੀ ਹੈ ਮੇਰੀ ਵੀ ਮੈਂ 3b2 ਨੂੰ ਰਿਪਰੈਜ਼ੈਂਟ ਕਰਦਾ ਔਰ ਇਹ ਇੱਕ ਪੌਸ਼ ਏਰੀਆ mohali ਦਾ, ਦਿਲ ਕਿਹਾ ਜਾਂਦਾ, ਸੈਂਟਰ ਆਫ ਸਿਟੀ ਆ। ਔਰ ਅੱਜ ਇੱਥੇ ਹਾਲਾਤ ਜਿਹੜੇ ਆ ਬਹੁਤ ਮਾੜੇ ਹੋ ਗਏ ਨੇ। ਉਹਦਾ ਰੀਜਨ ਇਹ ਆ ਵੀ ਇਹ ਕਿਉਂਕਿ ਜਿੱਦਾਂ ਤੁਹਾਨੂੰ ਮੈਂ ਕਿਹਾ ਵੀ ਸੈਂਟਰ ਆਫ the city ਆ, ਉਹਦੇ ਕਰਕੇ ਸਾਡੀ ਮਾਰਕੀਟ ਬਹੁਤ ਇੰਪੋਰਟੈਂਟ ਮਾਰਕੀਟ ਆ। ਔਰ ਖਾਸ ਕਰਕੇ ਸਾਡੀ ਅੱਜ ਦੀ ਮਾਰਕੀਟ ਜਿਹੜੀ ਆ, ਇੰਟਰਨੈਸ਼ਨਲ ਪੰਜਾਬ ਲੈਵਲ ਤੇ ਨਹੀਂ, ਨੈਸ਼ਨਲ ਲੈਵਲ ਤੇ ਨਹੀਂ, ਇੰਟਰਨੈਸ਼ਨਲ ਲੈਵਲ ਗਾਣਿਆਂ ਦੇ ਵਿੱਚ ਵੀ 3b2 market ਦਾ ਜ਼ਿਕਰ ਜਿਹੜਾ ਉਹ ਹੋਣ ਲੱਗ ਪਿਆ। ਉਹਦੇ ਨਾਲ ਕੀ ਆ ਵੀ ਅੱਜ ਜਿਹੜੀ ਮਾਰਕੀਟ ਦਾ ਮਾਹੌਲ ਆ, ਉਹ ਖਰਾਬ ਹੋ ਗਿਆ ਬਹੁਤ ਜ਼ਿਆਦਾ। ਔਰ ਇਹਦੇ ਵਿੱਚ ਸਾਰਾ ਜਿਹੜਾ ਜਿੰਨਾ, ਕਿਉਂਕਿ ਇਹ ਜਿਹੜਾ IT hub ਆ, ਇੱਥੇ ਬਹੁਤ ਸਾਰੇ ਮੁੰਡੇ ਆਈਲੈਟਸ ਕਰਨ ਵਾਸਤੇ ਬਾਹਰੋਂ ਆਉਂਦੇ ਨੇ, ਪੀਜੀ ਕਲਚਰ ਬਹੁਤ ਵੱਧ ਗਿਆ। ਔਰ ਉਹਦੇ ਨਾਲ ਜਿੰਨੇ ਮੁੰਡੇ ਭਾਵੇਂ ਉਹ ਕਿਤੇ ਕਿਸੇ ਸੈਕਟਰ 'ਚ ਰਹਿੰਦੇ ਨੇ, ਉਹ ਸ਼ਾਮ ਨੂੰ ਤੁਹਾਨੂੰ 3b2 'ਚ ਗੇੜੀ ਜ਼ਰੂਰ ਮਾਰਨ ਆਉਂਦੇ ਨੇ, ਮੁੰਡੇ ਹੋਣ ਭਾਵੇਂ ਕੁੜੀਆਂ ਹੋਣ। ਉਹਦੇ ਨਾਲ ਕੀ ਆ ਵੀ ਨਜਾਇਜ਼ ਇੱਥੇ ਇੱਕ ਤੇ ਪਾਰਕਿੰਗ ਦਾ ਮਸਲਾ ਬਹੁਤ, ਲੰਘਣਾ ਔਖਾ ਹੋ ਗਿਆ। ਕੋਈ ਆਮ ਸਾਡਾ ਜਿਹੜਾ ਰੈਜ਼ੀਡੈਂਸ਼ੀਅਲ ਆ, ਉਹ ਜੇ ਸ਼ਾਮ ਨੂੰ ਕਿਤੇ ਗੱਡੀ ਲੈ ਕੇ ਆਉਂਦਾ ਤੇ ਉਹਨੂੰ ਰਾਹ ਹੀ ਨਹੀਂ ਮਿਲਦਾ। ਉਹਨਾਂ ਗੱਡੀਆਂ ਰਾਹ 'ਚ ਪਾਰਕ ਕਰਕੇ ਕਿਤੇ ਗਾਣੇ ਗਾ ਰਹੇ ਨੇ, ਕਿਤੇ ਕੁਛ ਕਰ ਰਹੇ ਨੇ। ਔਰ ਮੈਂ ਕਈ ਵਾਰੀ ਇਹਦੇ ਤੇ ਐਸਐਸਪੀ, ਪਹਿਲੇ ਐਸਐਸਪੀ ਨੂੰ ਮਿਲ ਅਸੀਂ ਬੇਨਤੀ ਕੀਤੀ ਵੀ ਬੀਟ ਬਾਕਸ ਕਮ ਸੇ ਕਮ ਜਿਹੜਾ ਵਾ ਉਹ ਬਣਾਇਆ ਜਾਵੇ। ਅੱਜ ਸਾਡੇ ਹਾਲਾਤ ਇਹ ਆ ਵੀ mohali 'ਚ ਹੁਣੇ ਤੁਸੀਂ ਇੱਥੇ ਭਾਵੇਂ ਤੁਸੀਂ ਤੁਹਾਡੇ ਸਾਹਮਣੇ ਕੈਮਰਾ ਚੈੱਕ ਕਰ ਲਓ, ਹੁਣੇ ਤੁਸੀਂ ਪੀਸੀਆਰ ਮੰਗਾ ਲਓ, 15 ਮਿੰਟ ਤੋਂ ਪਹਿਲਾਂ ਜੇ ਆ ਗਈ ਮੈਂ ਨਾਮ ਹਟਾ ਦਾਂਗਾ। ਜੇ ਘਟਨਾ ਕੋਈ ਵਾਪਰ ਜਾਂਦੀ ਹੈ, ਰਾਤ ਦੀ ਘਟਨਾ ਮੈਨੂੰ ਹਲੇ ਸਾਡੇ ਇੱਥੇ 1400 ਹੋਈ ਸੀਗੀ 63 64, ਉਹਦੇ ਵਿੱਚ ਰਾਤ ਮੈਂ ਕੰਟਰੋਲ ਨੂੰ ਫੋਨ ਕੀਤਾ, ਪੀਸੀਆਰ ਨੂੰ ਫੋਨ ਕੀਤਾ, 15 ਮਿੰਟ ਬਾਅਦ ਪੀਸੀਆਰ ਪਹੁੰਚੀ। ਉਹ ਮੈਨੂੰ ਪੀਸੀਆਰ ਵਾਲਾ ਨਾਲ ਮੈਂ ਡਾਇਰੈਕਟ ਗੱਲ ਕੀਤੀ, ਉਹ ਕਹਿੰਦਾ ਵੀ ਮੇਰੇ ਕੋਲ ਜੀ ਵੀ ਮੈਂ ਇਕੱਲਾ ਪੀਸੀਆਰ ਗੱਡੀ ਆ, ਮੈਂ 3B1, 3B2, 3A, 7 face ਸਾਰਾ ਮੇਰੇ ਕੋਲ ਆ, 70 ਸੈਕਟਰ ਦੇ ਨਾਲ 71 ਸੈਕਟਰ। ਹੁਣ ਦੱਸੋ ਵੀ ਐਡੇ ਵੱਡੇ ਏਰੀਏ 'ਚ ਇੰਨੀਆਂ ਵਾਰਦਾਤਾਂ ਹੋ, ਇੱਕ ਕੋਈ ਐਕਸੀਡੈਂਟ ਹੋ ਜਾਂਦਾ ਉੱਥੇ ਵੀ ਜਾਣਾ, ਕੋਈ ਲੜਾਈ ਹੋ ਜਾਂਦਾ ਉੱਥੇ ਵੀ ਜਾਣਾ, ਕੋਈ ਕਿਤੇ ਅੱਜ ਸਭ ਤੋਂ ਵੱਡੀ ਸਮੱਸਿਆ ਇਸ ਕਰਕੇ 3b2 ਦੇ ਅੱਜ ਸਾਰੇ ਰੈਜ਼ੀਡੈਂਟਸ ਵੇਖੋ ਇਕੱਠੇ ਹੋ ਕੇ ਇਸ ਮਸਲੇ ਤੇ ਅਸੀਂ ਜਿਹੜੇ ਅੱਜ ਗੱਲ ਕਰ ਰਹੇ ਹਾਂ ਵੀ ਬਹੁਤ ਚਿੰਤਾ ਦਾ ਵਿਸ਼ਾ। ਅੱਜ ਪ੍ਰਸ਼ਾਸਨ ਜਿਹੜਾ ਵਾ ਉਹ ਇਸ ਮਾਮਲੇ 'ਚ ਅਵੇਸਲਾ ਵਾ, ਔਰ ਉਹ ਨਾ ਹੋਏ ਵੀ ਲੋਕ ਸੜਕਾਂ ਤੇ ਆ ਜਾਣ, ਔਰ ਜੇ ਪ੍ਰਸ਼ਾਸਨ ਨਾ ਜਾਗਿਆ ਤੇ ਲੋਕਾਂ ਨੂੰ ਸੜਕਾਂ ਤੇ ਆਉਣਾ ਪਵੇਗਾ।
ਆਉਣਾ ਪਊਗਾ ਬਿਲਕੁਲ। ਸਾਡੇ ਨਾਲ ਮਾਤਾ ਜੀ ਨੇ, ਕਿਉਂਕਿ ਕੁੜੀਆਂ ਜਿਹੜੀਆਂ ਇੱਥੋਂ ਦੀਆਂ ਬਾਪ ਨਾਲ ਗੱਲ ਦਿਲ ਦੀ ਸਾਂਝੀ ਕਰਨ ਨਾ ਕਰਨ, ਆਪਣੀ ਮਾਤਾ ਨਾਲ ਜ਼ਰੂਰ ਕਰਦੀਆਂ ਨੇ। ਕੀ ਦੇਖ ਰਹੇ ਹੋ ਮਾਹੌਲ ਉਰੇ? ਕੁੜੀਆਂ ਬਹੁਤ ਔਖੀਆਂ ਹੋ ਰਹੀਆਂ, ਬੱਚੀਆਂ ਔਖੀਆਂ ਹੋ ਰਹੀਆਂ।
ਬਹੁਤ ਹੀ ਔਖਾ ਹੈ ਲੜਕੀਆਂ ਵਾਸਤੇ ਤਾਂ ਕੀ, ਸਾਡੇ ਵਰਗੀ ਏਜ ਦੀਆਂ ਲੇਡੀਜ਼ ਵਾਸਤੇ ਵੀ ਬਹੁਤ ਜ਼ਿਆਦਾ ਔਖਾ ਹੈ। ਇੰਨਾ ਹੋਲੀਗਨਿਜ਼ਮ ਹੁੰਦਾ ਹੈ ਕਿ ਸ਼ਾਮ ਨੂੰ ਜੇ ਅਸੀਂ ਗੁਰਦੁਆਰੇ ਜਾਣਾ ਹੁੰਦਾ, ਕਾਰਾਂ ਦੇ ਉੱਪਰ ਉਹਨਾਂ ਨੇ ਡਰਿੰਕ ਦੀਆਂ ਬੋਟਲਸ ਰੱਖੀਆਂ ਹੁੰਦੀਆਂ, ਗਲਾਸ ਰੱਖੇ ਹੁੰਦੇ ਆ। ਸਾਰੀ ਮਾਰਕੀਟ ਦੇ ਪਿੱਛੇ ਈਟਿੰਗ ਜੁਆਇੰਟਸ ਖੁੱਲੇ ਹੋਏ ਆ, ਜਿੱਥੇ ਉਹ ਹਮੇਸ਼ਾ ਸਾਰਾ ਟਾਈਮ ਉਹ ਲੜਕੇ ਖੜੇ ਹੁੰਦੇ ਆ, ਔਰ ਜੇ ਤੁਸੀਂ ਉਹਨਾਂ ਨੂੰ ਕੁਝ ਕਹਿੰਦੇ ਹੋ, ਤੁਹਾਨੂੰ ਡਰ ਆ ਵੀ ਉਹ ਤੁਹਾਨੂੰ ਅਟੈਕ ਕਰਨਗੇ। ਇਸ ਕਰਕੇ ਲੜਕੀਆਂ ਤਾਂ ਕੀ, ਮੇਰੇ ਖਿਆਲ ਹੈ ਕੋਈ ਫੈਮਿਲੀ ਵਾਲਾ ਬੰਦਾ ਸ਼ਾਇਦ ਸਾਡੇ 3b2 ਦੀ ਮਾਰਕੀਟ 'ਚ ਨਹੀਂ ਕੋਈ ਵੀ ਜਾਂਦਾ ਈਵਨਿੰਗ ਟਾਈਮ।
ਤੁਸੀਂ ਦੇਖਦੇ ਹੋ, ਇੱਥੋਂ ਤੁਸੀਂ ਸੈਰ ਕਰਦੇ ਹੋਏ ਦੇਖਦੇ ਹੋ, ਕੁੜੀਆਂ ਦੇ ਨਾਲ ਬਦਤਮੀਜ਼ੀ ਆਮ ਹੀ ਹੋ ਗਈ ਉਰੇ?
ਹਾਂਜੀ, ਕੁੜੀਆਂ ਨਾਲ ਕੀ, ਉਹ ਲੇਡੀਜ਼ ਨੂੰ ਕਮੈਂਟ ਕਰਨ ਲੱਗੇ ਹੀ ਨਹੀਂ ਸੋਚਦੇ ਦੂਜੀ ਵਾਰੀ, ਉਹਨਾਂ ਨੂੰ ਕੋਈ ਰਿਸਪੈਕਟ ਨਹੀਂ ਹੈਗੀ ਬੱਚਿਆਂ ਨੂੰ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਇਹਨਾਂ ਨੇ ਫੋਰਨ ਕੰਟਰੀ ਜਾ ਕੇ ਕਰਨਾ ਕੀ ਹੈ, ਜਦੋਂ ਇਹੋ ਜਿਹੇ ਸੰਸਕਾਰ ਇਹ ਇੱਥੋਂ ਲੈ ਕੇ ਚੱਲੇ ਆ, ਉਹਨਾਂ ਕੰਟਰੀਜ਼ ਦੇ ਵਿੱਚ ਇਹ ਕਿਵੇਂ ਸਕਸੈਸਫੁਲ ਹੋਣਗੇ, ਜਦੋਂ ਇਹਨਾਂ ਨੂੰ ਇੱਥੇ ਕੋਈ ਕਲਚਰਲ ਕਿਸੇ ਚੀਜ਼ ਦੀ ਅੰਡਰਸਟੈਂਡਿੰਗ ਹੀ ਨਹੀਂ ਹੈਗੀ ਕਿ ਕਿਵੇਂ ਆਪਦੇ ਵੱਡੇ ਨੂੰ ਰਿਸਪੈਕਟ ਕਰਨਾ ਜਾਂ ਲੇਡੀਜ਼ ਨੂੰ ਰਿਸਪੈਕਟ ਕਰਨਾ, ਇਹੋ ਜਿਹੀ ਚੀਜ਼ ਤਾਂ ਬਿਲਕੁਲ ਵੀ ਇਹਨਾਂ ਲੋਕਾਂ ਦੇ ਬੱਚਿਆਂ ਦੇ ਦਿਮਾਗ 'ਚ ਹੈ ਨਹੀਂ।
ਹੈ ਨਹੀਂ, ਬਿਲਕੁਲ। ਆਪਣੇ ਪਰਿਵਾਰ ਚੋਂ ਹੀ ਆਇਓ ਥੋੜਾ ਜਿਹਾ ਅੱਗੇ, ਇਹਨਾਂ ਨੇ ਇਹ ਫੇਸ ਕੀਤੀ। ਤੁਹਾਡੀ ਬੇਟੀ ਮਾਰਕੀਟ ਗਏ ਹਨਾ, ਥੋੜਾ ਜਿਹਾ ਅੱਗੇ ਆਇਓ। ਬੇਟੀ ਮਾਰਕੀਟ ਗਏ, ਉਹਨਾਂ ਦਾ ਘਰ ਵਾਪਸ ਆਉਣ ਤੱਕ ਮੁੰਡਿਆਂ ਨੇ ਬਹੁਤ ਜ਼ਿਆਦਾ ਉਹਨਾਂ ਨਾਲ ਬਦਤਮੀਜ਼ੀ ਕੀਤੀ। ਕੀ ਘਟਨਾ ਹੋਈ?
ਬੱਚੇ ਜੈਸੇ ਬੱਚੇ ਛੋਟੇ ਗਏ ਸੀ ਮਾਰਕੀਟ ਵਿੱਚ, ਪਿੱਛੋਂ ਗਲਤ ਕਮੈਂਟ ਕਰਦੇ ਆ, ਫਿਰ ਉਹ ਥੋੜਾ ਬੱਚੇ ਡਰਦੇ ਵੀ ਆ ਇਸ ਤੇ ਨਿਕਲਣ ਦੇ ਉੱਤੇ ਵੀ ਗਲਤ ਆ, ਸਾਨੂੰ ਔਖਾ ਲੱਗਦਾ ਮਾਰਕੀਟਾਂ 'ਚ ਜਾਣਾ, ਦਿੱਕਤ ਵੀ ਆ ਰਹੀ ਸਾਡੇ ਖੁਦ ਲਈ, ਬੱਚਿਆਂ ਲਈ ਤਾਂ ਜ਼ਿਆਦਾ ਹੋ ਗਿਆ ਹੈ ਔਖਾ ਬਾਹਰ।
ਸੋਚਿਆ ਸੀ ਕਦੀ, ਕਿਉਂਕਿ ਪੋਸ਼ ਇਲਾਕੇ ਚੋਂ ਇੰਨੇ ਪੈਸੇ ਲਾ ਕੇ ਕੋਠੀਆਂ ਬਣਾਈਆਂ ਉਰੇ, ਤੇ ਸਾਡੀਆਂ ਬੱਚੀਆਂ ਨਾਲ ਐਂ ਕੁਝ ਹੋ ਰਿਹਾ?
ਬਿਲਕੁਲ ਕਦੀ ਵੀ ਨਹੀਂ ਸੀ ਸੋਚਿਆ, ਜੋ ਹੁਣ ਹੋਣ ਲੱਗ ਗਿਆ ਬੱਚਿਆਂ ਦੇ ਨਾਲ। ਦਿੱਕਤ ਬਹੁਤ ਹੋ ਗਈ ਹੁਣ ਬੱਚਿਆਂ ਦਾ ਬਾਹਰ ਨਿਕਲਣਾ।
ਬੇਦੀ ਸਾਹਿਬ ਜੀ।
ਵਾਲੇ ਅਰਜਨ ਸਿੰਘ ਸ਼ੇਰਗਿੱਲ। ਇੱਥੇ ਮੈਕਸੀਮਮ ਹੈਗੇ ਨੇ ਬਾਹਰੋਂ ਆ ਕੇ ਜਿਹੜੇ ਕੋਰਸ ਕਰਨ ਆਏ ਪੀਜੀ ਵਾਲੇ, ਅਤੇ ਜਦੋਂ ਬਾਹਰ ਨਿਕਲਦੇ ਆ ਨਾ, ਦੇ ਕਮਸ ਇਨ ਗੈਂਗਸ। 5-10 ਬੰਦੇ ਹੋਣਗੇ, ਜਦੋਂ ਕਿਤੇ ਖਲੋ ਕੇ ਗੱਲਾਂ ਕਰਦੇ, ਜੇ ਉਹਨਾਂ ਨੂੰ ਕਿਸੇ ਨੂੰ ਮਨਾ ਕਰੋ, 10 ਬੰਦੇ ਤੁਹਾਡੇ ਗਲ ਪੈ ਜਾਣ, ਕੀ ਕਰਨਗੇ? ਅਸੀਂ ਸਾਰੇ ਇੱਜ਼ਤ ਵਾਲੇ ਬੰਦੇ ਕੋਠੀਆਂ ਖਰੀਦੀਆਂ, ਉਸ ਵੇਲੇ ਸਾਨੂੰ ਇਹੋ ਜਿਹੀਆਂ ਗੱਲਾਂ ਦਾ ਪਤਾ ਨਹੀਂ ਸੀ। ਲੇਕਿਨ ਹੁਣ ਕੀ ਹੈ ਕਿ ਐਡਮਿਨਿਸਟ੍ਰੇਸ਼ਨ ਬਿਲਕੁਲ ਚੁੱਪ ਕਰਕੇ ਬੈਠ ਗਈ ਆ, ਉਹ ਵੇਖਦੀ ਨਹੀਂ ਕਿ ਇਹ ਸਿਚੁਏਸ਼ਨ ਕਿਹੋ ਜਿਹੀ ਬਣੀ ਹੋਈ ਆ। ਹੁਣ ਸਾਰੇ ਅਸੀਂ ਇੱਜ਼ਤ ਵਾਲੇ ਜਾਂ ਪੁਰਾਣੀ ਉਮਰ ਦੇ ਲੋਕ ਬੈਠੇ ਆ, ਬੱਚਿਆਂ ਨੇ ਸਾਡਿਆਂ ਨੇ ਬਾਹਰ ਨਿਕਲਣਾ, ਉਹਨਾਂ ਨੇ ਮਾਰਕੀਟ ਜਾਣਾ, ਅਗਰ ਉਹ ਗੈਂਗ ਜਿਹੜੇ ਇਕੱਠੇ ਹੋ ਕੇ 4, 5, 10 ਨਿਕਲਦੇ ਨੇ ਤਾਂ ਤੁਹਾਨੂੰ ਪਤਾ ਤਿੰਨ ਇਹਦੇ ਵਿੱਚ ਬੇਦੀ ਸਾਹਿਬ ਦਾ ਭਤੀਜਾ ਸੀ ਜਿਹਨੂੰ ਉਹਨਾਂ ਨੇ ਗੋਲੀ ਮਾਰਤੀ ਸੀ। ਇਹੋ ਜਿਹੀ ਇੱਕ ਇੰਸਟੈਂਸ ਹੋ ਸਕਦੇ ਆ। ਇੱਕ ਅਗਰ ਐਡਮਿਨਿਸਟ੍ਰੇਸ਼ਨ ਸੁੱਤੀ ਰਹੀ ਤੇ situation is going to be worse. ਇਸ ਕਰਕੇ ਸਾਡੀ ਇਹ ਤੁਹਾਨੂੰ ਤਾੜਨਾ ਐਡਮਿਨਿਸਟ੍ਰੇਸ਼ਨ ਨੂੰ ਕਿ ਦੇ should look after. ਸਾਨੂੰ ਇਹਨਾਂ ਨੇ ਕੋਠੀਆਂ ਦਿੱਤੀਆਂ ਤੇ ਇਹ ਸਾਨੂੰ ਉਹਨਾਂ ਸਾਡੇ ਕੋਲ ਪੈਸੇ ਲਏ ਆ, they have to give the facilities. And ਅਸੀਂ ਇਸ ਵੇਲੇ ਸਕੁਈਜ਼ ਹੋਏ ਬੈਠੇ ਹਾਂ ਕਿ ਜਦੋਂ ਬੱਚੇ ਕਿਸੇ ਨੂੰ ਬਾਹਰ ਭੇਜਣਾ, ਭੇਜ ਨਹੀਂ ਸਕਦੇ। ਔਰ ਜਿਹੜਾ ਬਜ਼ੁਰਗ ਆ, ਉਹਦੀ ਉਮਰ ਇੰਨੀ ਹੋਈ ਆ ਕਿ ਬੱਚੇ ਨੂੰ ਭੇਜੇ ਤੋਂ ਬਗੈਰ ਉਹਦਾ ਗੁਜ਼ਾਰਾ ਨਹੀਂ।
ਘਰ ਘਰ ਦੇ ਬੱਚੇ ਨੂੰ ਤੁਸੀਂ ਮਾਰਕੀਟ ਤੱਕ ਨਹੀਂ ਭੇਜ ਸਕਦੇ।
ਅਸੀਂ ਮਾਰਕੀਟ ਦੇ ਕੋਈ ਵੀ ਚੀਜ਼ ਹੈ, ਅਸੀਂ ਜਦੋਂ ਘਰ ਬੈਠੇ, ਜਿਹੜਾ ਬਜ਼ੁਰਗ ਹੈ ਉਹ ਇੰਨੀ ਹਿੰਮਤ ਵਾਲਾ ਹੁੰਦਾ ਨਹੀਂ ਕਿ ਇੱਥੋਂ ਆਪ ਪੈਦਲ ਚੱਲ ਕੇ ਕੁਛ ਲੈ ਆਵੇ। ਲੈ ਚੱਲੀਓ, ਬੱਚਿਆਂ ਨੂੰ ਆਵਾਜ਼ ਮਾਰਦਾ, ਤੁਸੀਂ ਲੈ ਆਓ।
ਬਿਲਕੁਲ। ਮਾਤਾ ਜੀ, ਇੱਕ ਇੱਕ ਮਿੰਟ, ਤੁਹਾਡੇ ਨਾਲ ਹੋਰ ਗੱਲ ਕਰਨੀ ਕਿ ਹੋਲੀ ਹੋਵੇ, ਕੋਈ ਤਿਉਹਾਰ ਹੋਵੇ, ਇੱਥੇ ਹਾਲਾ ਲਾਲਾ ਮਚੀ ਹੁੰਦੀ ਹੈ।
ਬਹੁਤ ਹੀ ਬੁਰਾ ਹਾਲ ਹੁੰਦਾ 3b2 ਦੀ ਮਾਰਕੀਟ ਦੇ ਵਿੱਚ। ਸ਼ਾਪਸ ਬੰਦ ਹੁੰਦੀਆਂ, ਪਰ ਬੱਚਿਆਂ ਦਾ ਬਹੁਤ ਬੁਰਾ ਹਾਲ ਹੁੰਦਾ। ਵੈਸੇ ਵੀ ਕੋਈ ਤਿਉਹਾਰ ਨਾ ਵੀ ਹੋਵੇ, ਤੁਸੀਂ ਨੋਟ ਕੀਤਾ ਹੋਣਾ, ਰਾਤ ਦੇ 12 ਵਜੇ ਵੀ ਜੇ ਤੁਸੀਂ ਕਿਤੋਂ ਬਾਹਰੋਂ ਆਉਂਦੇ ਹੋ, ਇੱਕ ਬੀ ਲਾਈਨ ਆਫ ਟ੍ਰੈਫਿਕ ਜਿਹੜਾ ਹੈਗਾ 3b2 ਦੀ ਮਾਰਕੀਟ ਪਾਰਕਿੰਗ ਵੱਲ ਨੂੰ ਜਾ ਰਿਹਾ ਹੁੰਦਾ। ਤੁਹਾਨੂੰ ਇਸ ਤਰ੍ਹਾਂ
ਐਂ ਲੱਗਦਾ ਕਿ ਇਹ ਪੋਰਸ਼ ਏਰੀਆ ਨਹੀਂ, ਰਾਤੀ ਤੁਸੀਂ ਆਓ, ਐਂ ਲੱਗਦਾ ਵੀ ਜਿਵੇਂ ਰੈੱਡ ਲਾਈਟ ਇਹੋ ਜਿਹਾ ਏਰੀਆ ਹੁੰਦਾ ਹੈਗਾ।
ਹਾਂਜੀ, ਇਹ ਕਹਿ ਰਹੇ ਬਹੁਤ ਸਟਰੋਂਗ ਵਰਡ ਹੈ, ਪਰ
ਪਰ ਨਹੀਂ, ਇਹ ਸੱਚਾਈ ਹੈ ਬੇਦੀ ਸਾਹਿਬ। ਤੁਸੀਂ ਦੇਖਿਆ ਬੇਦੀ ਸਾਹਿਬ, ਇੱਥੇ ਰਾਤ ਨੂੰ ਜਿਸ ਤਰੀਕੇ ਨਾਲ ਕੁੜੀਆਂ ਜਾਂ ਫਿਰ ਸੌਦੇਬਾਜ਼ੀ ਵੀ ਹੋ ਰਹੀ, ਪੁਲਿਸ ਦੀ ਨਾਕੀ ਦੇ ਅਧੀਨ ਹੋ ਰਹੀ, ਪੁਲਿਸ ਵੀ ਖੜੀ ਹੁੰਦੀ, ਦਾਰੂ ਵੀ ਪੀ ਰਹੇ ਨੇ ਮੁੰਡੇ, ਕੁੜੀਆਂ ਨਾਲ ਛੇੜਖਾਨੀ ਵੀ ਹੋ ਰਹੀ।
ਉਹਦਾ ਕਾਰਨ ਇਹ ਹੈ ਵੀ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਧਿਆਨ ਨਹੀਂ ਦੇ ਰਹੀ। ਪੁਲਿਸ ਦੋ ਸਿਪਾਹੀ ਜੇ ਹੈਗੇ ਵਿਚਾਰੇ ਹੈਗੇ ਨੇ, ਉਹਨਾਂ ਨੂੰ ਹੁੰਦਾ ਵੀ ਖਾ ਪੀ ਲਿਆ ਗਾ, ਠੀਕ ਹੈ। ਉਹਦਾ ਕਾਰਨ ਕੀ ਹੈ, ਰਾਤ ਮੈਂ ਆਪ 12:30 ਵਜੇ ਰਾਤ ਮੈਂ ਚੰਡੀਗੜ੍ਹ ਕਿਤੇ ਡਿਨਰ ਤੇ ਗਿਆ, 12:30 ਵਜੇ ਰਾਤ ਆਇਆ ਔਰ ਪਾਰਕਿੰਗ 'ਚ, ਮਤਲਬ ਉੱਥੇ ਪਾਰਕਿੰਗ ਦੇ ਬਾਹਰ ਮੇਨ ਰੋਡ ਉੱਤੇ ਸਾਰਾ ਟ੍ਰੈਫਿਕ ਜਾਮ ਸੀਗਾ ਅੰਦਰ ਫੁੱਲ। ਕੱਲ ਸੈਚਰਡੇ ਨਾਈਟ ਸੀ। ਸੈਚਰਡੇ ਨਾਈਟ ਖਾਸ ਕਰਕੇ ਤੁਸੀਂ 2 ਵਜੇ ਸਵੇਰੇ ਆਓ, ਤੁਹਾਨੂੰ ਟਾਈਮ ਦੇਖਣਾ ਪੈਂਦਾ ਯਾਰ, ਦਿਨ ਦਾ ਵੀ 11 ਵਜੇ ਨੇ ਤੇ ਆਖਦਾ ਕਿ 1:30 ਵੱਜ ਗਿਆ। ਪਰ ਇੰਨਾ ਮਾਹੌਲ ਜਿਹੜਾ ਵਾ ਇੱਥੇ ਕਿਉਂ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਕਿਹੜੀ ਐਡਮਿਨਿਸਟ੍ਰੇਸ਼ਨ ਸੁੱਤੀ ਪਈ ਆ, ਕੀ ਉਹ ਚਾਹੁੰਦੀ ਆ ਵੀ ਰਾਤ ਕਿਹੜੇ ਕਿਹੜੇ 1:30 1:30 ਵਜੇ ਤੱਕ ਤੁਸੀਂ ਇਸ ਮਾਰਕੀਟ ਕਿਹਨੇ ਅਲਾਉ ਕੀਤੀ ਆ ਵੀ ਜਿਹੜਾ ਉੱਥੇ 1:30 1:30 ਵਜੇ ਤੱਕ ਰਾਤ ਇਸ ਤਰ੍ਹਾਂ ਓਪਨ ਜਿਹੜਾ ਮਾਰਕੀਟ ਕਰਕੇ ਪਾਰਕਿੰਗ ਦੇ ਵਿੱਚ ਸਾਰੇ 'ਚ ਗਾਹ ਪਿਆ ਰਵੇ। ਇਹਦੇ 'ਚ ਬਹੁਤ ਸੀਰੀਅਸ ਮੈਟਰ ਹੋ ਗਿਆ ਅੱਜ ਇਹ ਸਾਰੇ ਸ਼ਹਿਰ ਵਾਸਤੇ। ਇਹ ਜੇ ਇੱਥੇ ਅੱਜ 3b2 ਚ ਵਾਪਰਦੀ, ਕੱਲ੍ਹ ਨੂੰ ਦੂਜੇ
ਹੋ ਸਕਦੀ। ਬਿਲਕੁਲ। ਮਾਤਾ ਜੀ, ਲਾਸਟ ਸਵਾਲ ਤੁਹਾਡੇ ਤੋਂ ਇੱਕ ਲਵਾਂਗੇ, ਆ ਜਾਓ।
ਇੱਕ ਵਕੀਲ ਸਾਹਿਬ ਨਾਲ ਗੱਲ ਕਰੋ ਸਾਡੇ।
ਤੁਹਾਨੂੰ ਲੱਗਦਾ ਕਿ ਇਹ ਪੰਜਾਬੀਅਤ ਦੀ ਤਸਵੀਰ ਹੈ? ਪੰਜਾਬੀ ਤਾਂ ਆਪਣੇ ਜਵਾਕ ਬੜੇ ਚੰਗੇ ਹੁੰਦੇ ਸੀਗੇ, ਸੇਵਾ ਕਰਦੇ ਹੁੰਦੇ ਸੀ, ਰਿਸਪੈਕਟ ਕਰਦੇ ਸੀਗੇ, ਇੱਥੇ ਤਾਂ ਜਮਾ ਉਲਟ ਦੇਖਣ ਨੂੰ ਮਿਲਦਾ।
ਪੰਜਾਬੀਅਤ ਤਾਂ ਹੁਣ ਖਤਮ ਹੀ ਹੋ ਗਈ, ਹੁਣ ਤਾਂ ਵੈਸਟਰਨ ਕਲਚਰ ਹੋ ਗਿਆ ਨਾ ਸਾਰਾ ਇੱਥੇ। ਹੁਣ ਸਾਡੇ ਬੱਚਿਆਂ ਦੇ ਦੇਖੋ ਡਰੈਸਿੰਗ ਸੈਂਸ ਚੇਂਜ ਹੋ ਗਈ, ਉਹਦੇ ਨਾਲ ਉਹਨਾਂ ਦਾ ਸਾਰਾ ਜਿਹੜਾ ਆਊਟਲੁੱਕ ਹੀ ਚੇਂਜ ਹੋ ਗਈ ਹੈ, ਉਹਨਾਂ ਦਾ ਨਜ਼ਰੀਆ ਹੀ ਬਦਲ ਗਿਆ। ਹੁਣ ਇਹ ਸਾਰੀ ਸਾਰੀ ਰਾਤ, ਅਸੀਂ ਇੱਕ ਦਿਨ ਸਵੇਰੇ 5 ਵਜੇ ਗੁਰਦੁਆਰੇ ਜਾ ਰਹੇ ਸੀ ਤੇ ਸਾਡੀ ਮਾਰਕੀਟ ਦੇ ਵਿੱਚ ਇੰਨੀ ਹੁਗਲਿਜ਼ਮ ਹੋ ਰਹੀ ਸੀ, 7-8 ਮੁੰਡੇ, 10 ਮੁੰਡੇ, ਕੋਈ ਉੱਧਰ ਜਾ ਰਿਹਾ ਸੀ, ਕੋਈ ਉੱਧਰ ਜਾ ਰਿਹਾ ਸੀ, ਇੱਕ ਦੂਜੇ ਦੇ ਪਿੱਛੇ ਭੱਜ ਰਹੇ ਸੀ। ਔਰ ਬਿਲੀਵ ਕਰੋ, ਇਸ ਤਰੀਕੇ ਨਾਲ ਉੱਥੇ ਗੁੰਡਾਇਜ਼ਮ ਹੋ ਰਹੀ ਸੀ ਕਿ ਉਸ ਤੋਂ ਬਾਅਦ ਮੈਂ ਮੁੜ ਕੇ ਗੁਰਦੁਆਰੇ ਜਾਣਾ ਹੀ ਸਵੇਰੇ ਬੰਦ ਕਰਤਾ, ਕਿਉਂਕਿ 5 ਵਜੇ ਤੁਸੀਂ ਐਕਸਪੈਕਟ ਹੀ ਨਹੀਂ ਕਰਦੇ ਕਿ ਦੁਕਾਨਾਂ ਖੁੱਲੀਆਂ ਹੋਣਗੀਆਂ, ਉਹ ਵੀ ਇਸ ਤਰੀਕੇ ਨਾਲ, ਔਰ ਜੀਪਾਂ ਓਪਨ ਲੈ ਕੇ ਉਹ ਇੱਕ ਦੂਜੇ ਦੇ ਪਿੱਛੇ ਇਸ ਤਰ੍ਹਾਂ ਦੌੜ ਰਹੇ ਸੀ, ਇੰਝ ਲੱਗਦਾ ਸੀ ਕੋਈ ਸਾਨੂੰ ਹੀ ਨਾ ਅਟੈਕ ਕਰ ਦੇ।
ਬਿਲਕੁਲ, ਪੀਜੀ ਦਾ ਟ੍ਰੈਂਡ ਹੈ ਇੱਥੇ, ਕੁੜੀਆਂ ਪੀਜੀ 'ਚ ਰਹਿੰਦੀਆਂ ਨੇ, ਘਰੋਂ ਦੂਰ ਆਉਂਦੀਆਂ, ਤਾਂ ਉਸ ਖੁੱਲ੍ਹ ਨੂੰ ਗਲਤ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ।
ਦੇਖੋ, ਸੁਤੰਤਰਤਾ ਮਿਲ ਗਈ ਨਾ, ਆਜ਼ਾਦੀ ਮਿਲ ਗਈ। ਕਿੱਥੇ ਤਾਂ ਘਰਾਂ ਦੇ ਵਿੱਚ ਉਹ ਬੰਦ ਰਹਿੰਦੀਆਂ ਨੇ, ਕਿੱਥੇ ਇੱਕਦਮ ਆ ਕੇ ਉਹਨਾਂ ਨੂੰ ਇੱਕ ਇਹੋ ਜਿਹਾ ਮਾਹੌਲ, ਉਸ ਦੇ ਵਿੱਚ ਉਹਨਾਂ ਨੂੰ ਟਾਈਮ ਲੱਗਦਾ ਐਡਜਸਟ ਕਰਨ ਨੂੰ। ਉਸ ਚੀਜ਼ ਦਾ ਫਾਇਦਾ ਦੂਸਰੇ ਲੋਕ ਉਠਾ ਲੈਂਦੇ।
ਸਿੱਧੂ ਸਾਹਿਬ, ਕੀ ਕਹਿੰਦੇ ਹੋ?
ਨਹੀਂ, ਦੇਖੋ, ਸਭ ਤੋਂ ਪਹਿਲਾਂ ਤਾਂ ਪ੍ਰਸ਼ਾਸਨ ਨੂੰ ਇਹ ਦੱਸਣਾ ਚਾਹੀਦਾ ਵੀ ਇੰਨੀਆਂ ਈਟਰੀਜ਼ ਖੋਲੀਆਂ ਵੀਆਂ, ਉਸ ਕਿਹੜੇ ਹਿਸਾਬ ਨਾਲ ਖੋਲੀਆਂ ਵੀਆਂ? ਉਹਨਾਂ ਦੇ ਈਟਰੀਜ਼ ਦਾ ਕੋਈ ਸੀਵਰੇਜ ਦਾ ਕਨੈਕਸ਼ਨ ਨਹੀਂ, ਕੋਈ ਡਰੇਨੇਜ ਨਹੀਂ ਉੱਥੇ, ਕੋਈ ਉਹਨਾਂ ਕੋਲ ਵਾਟਰ ਦਾ ਕਨੈਕਸ਼ਨ ਨਹੀਂ, ਔਰ ਸਾਰੇ ਉੱਥੇ ਖਾਣ ਦਾ ਇੰਨਾ ਸਮਾਨ ਤੁਸੀਂ ਭਰਤੀ ਹੈ ਸਾਰੀ ਮਾਰਕੀਟ, ਉਹਦੇ ਬਾਰੇ ਕਿਸੇ ਨੇ ਕੋਈ ਧਿਆਨ ਹੀ ਨਹੀਂ ਦਿੱਤਾ। ਠੀਕ ਹੈ ਨਾ? ਹੁਣ ਆ ਕੇ ਬੱਚੇ ਉੱਥੇ ਆ ਕੇ ਬੈਠੇ ਰਹਿੰਦੇ ਆ ਸਾਰਾ ਸਾਰੀ ਰਾਤ। ਉਹਨਾਂ ਨੂੰ ਕਿਹਨੇ ਪਰਮਿਸ਼ਨ ਦਿੱਤੀ ਹੈ ਸਾਰੀ ਸਾਰੀ ਰਾਤ ਆ ਕੇ ਬੈਠਣ ਦੀ? ਸਾਰੀ ਸਾਰੀ ਰਾਤ ਦੁਕਾਨ ਖੋਲ੍ਹਣ ਦੀ ਕਿਹਨੇ ਪਰਮਿਸ਼ਨ ਦਿੱਤੀ ਹੈ? ਪਹਿਲਾਂ ਤਾਂ ਪ੍ਰਸ਼ਾਸਨ ਨੇ ਹੀ ਦੱਸੇ ਸਾਨੂੰ। ਇੰਨਾ ਤੰਗ ਹੈ ਹੁਣ ਸਾਡੇ ਜਿਹੜੇ ਬਜ਼ੁਰਗ ਹੈ, ਅਗਰ ਗੁਰਦੁਆਰੇ ਨਹੀਂ ਜਾ ਸਕਦੇ ਤਾਂ ਇਹ ਤਾਂ ਪ੍ਰਸ਼ਾਸਨ ਨੂੰ ਲਾਹਨਤ ਪਾਉਣ ਵਾਲੀ ਗੱਲ ਹੈ ਵੀ ਇੱਕ ਲਾਹਨਤ ਪਾਈ ਜਾਵੇ ਉਹ ਵੀ ਬੰਦੇ ਸਾਡੇ ਗੁਰਦੁਆਰੇ, ਬਜ਼ੁਰਗ ਗੁਰਦੁਆਰੇ ਨਹੀਂ ਜਾ ਸਕਦੇ।
ਬਿਲਕੁਲ। ਲਾਸਟ ਕਮੈਂਟ ਬਾਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਸ ਏਰੀਆ 'ਚ ਰਹਿੰਦੇ ਹੋ, ਬੜੀ ਠਾਠ ਨਾਲ ਆਪਾਂ ਕਿਸੇ ਨੂੰ ਕਹਿੰਦੇ ਕਿ 3b2 'ਚ ਰਹਿੰਦੇ ਆ ਭਾਈ, ਪਰ ਹਾਲਾਤ ਇਹ ਬਣ ਗਏ।
ਮੈਂ ਪਿਛਲੇ 40 ਸਾਲ ਤੋਂ ਇਸ ਏਰੀਆ ਵਿੱਚ ਰਹਿ ਰਿਹਾ ਜੀ। ਮੇਰੇ ਸਾਹਮਣੇ ਇਹ ਸਾਰਾ ਇਲਾਕਾ ਆਬਾਦ ਹੋਇਆ ਹੈ। ਮੈਂ ਬਤੌਰ ਪੇਸ਼ੇ ਤੋਂ ਐਡਵੋਕੇਟ ਹਾਂ, Punjab and Haryana High Court practice ਕਰਦਾ। ਜਿੱਥੇ ਅਸੀਂ ਇਸ ਵੇਲੇ ਖੜ੍ਹ ਕੇ ਅਸੀਂ ਆਪਣੀ ਇਹ ਕਮੈਂਟਸ ਦੇ ਰਹੇ ਹਾਂ, ਤੁਹਾਨੂੰ ਇੰਟਰਵਿਊ ਦੇ ਰਹੇ ਹਾਂ, ਸਾਡੇ ਪਿੱਛੇ ਮੰਦਿਰ ਵੀ ਹੈ ਤੇ ਸਕੂਲ ਵੀ ਹੈ। ਐਜ਼ ਪਰ ਲਾਅ 500 ਮੀਟਰ ਦੇ ਦਾਇਰੇ ਤੋਂ ਬਾਹਰ ਉੱਥੇ ਨਸ਼ੇ ਦਾ ਵਿਕਣਾ ਹੁੰਦਾ ਹੈ, ਮਤਲਬ ਇੱਕ ਮਨਾਹੀ ਹੈ 500 ਮੀਟਰ ਤੱਕ। ਸਾਹਮਣੇ ਮੰਦਿਰ ਹੈ, ਸਾਹਮਣੇ ਸਕੂਲ ਹੈ, ਸਰਕਾਰੀ ਸਕੂਲ ਹੈ, ਔਰ ਸਾਹਮਣੇ ਤੰਬਾਕੂ ਨੋਸ਼ੀ ਹੋ ਰਹੀ ਹੈ। ਔਰ ਰਾਤ ਨੂੰ ਤੁਸੀਂ ਮੰਦਿਰ ਦੇ ਸਾਹਮਣੇ ਖੜ੍ਹੇ ਹੋ ਕੇ ਤੁਸੀਂ ਇੱਥੇ ਖੜ੍ਹ ਨਹੀਂ ਸਕਦੇ ਆਪਣੇ ਫੈਮਿਲੀਜ਼ ਦੇ ਨਾਲ, ਆਪਣੇ ਧੀਆਂ ਭੈਣਾਂ, ਆਪਣੀ ਮਾਵਾਂ ਦੇ ਨਾਲ।
ਇਹ
ਤੇ ਇਹ ਵੀ ਟ੍ਰੈਂਡ ਚੱਲ ਪਿਆ, ਕੁੜੀਆਂ ਪੰਜਾਬ ਦੀਆਂ ਜਿਹੜੀਆਂ ਆਪਾਂ ਸੋਚਦੇ ਹੁੰਦੇ ਸੀ ਬੜੀਆਂ ਚੰਗੀਆਂ ਨੇ, ਇੱਥੇ ਕੁੜੀਆਂ ਖੜ ਕੇ ਸਿਗਰਟਾਂ ਪੀਂਦੀਆਂ ਨੇ।
ਦੇਖੋ, ਜਿੱਥੋਂ ਤੱਕ ਸਿਗਰਟ ਦਾ ਸਵਾਲ ਹੈ, ਇਹ ਇਕੱਲੀਆਂ ਕੁੜੀਆਂ ਕੀ ਤੇ ਮੁੰਡੇ ਕੀ, ਕਿ ਪੰਜਾਬ ਦੀਆਂ ਕੀ ਤੇ ਕੀ ਬਾਹਰਲੀਆਂ ਸਟੇਟਸ ਦੀਆਂ ਕੀ। ਇਸ ਜਦੋਂ ਘਰ ਤੋਂ ਮੈਂ ਹੁਣ ਆਪਣਾ ਭੈਣ ਜੀ ਹੋਰਾਂ ਨੇ ਦੱਸਿਆ ਕਿ ਜਦੋਂ ਆਜ਼ਾਦੀ ਮਿਲਦੀ ਹੈ, ਸੁਤੰਤਰਤਾ ਮਿਲਦੀ ਹੈ, ਉਹਦਾ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਹੈ, because ਉਹਨਾਂ ਦੇ ਪੇਰੈਂਟਸ ਉਹਨਾਂ ਦੇ ਸਿਰ ਤੇ ਨਹੀਂ ਬੈਠੇ ਹੋਏ, ਉਹ ਇਸ ਵੇਲੇ ਆਪਣੇ ਘਰੋਂ ਬਾਹਰ ਰਹਿ ਰਹੀਆਂ ਨੇ, ਜਿਹਦਾ ਖਮਿਆਜ਼ਾ ਸਾਡੇ ਲੋਕਲਾਈਟਸ ਲੋਕ ਜਿਹੜੇ ਅਸੀਂ ਪੁਰਾਣੇ ਇੱਥੇ ਰਹਿ ਰਹੇ ਹਾਂ, ਸਾਨੂੰ ਭੁਗਤਣਾ ਪੈ ਰਿਹਾ। ਅਸੀਂ ਆਪਣੀਆਂ ਬੱਚੀਆਂ ਨੂੰ ਵੇਲੇ ਕੁਵੇਲੇ ਅਸੀਂ ਮਾਰਕੀਟ ਤੱਕ ਨਹੀਂ ਭੇਜ ਸਕਦੇ, ਈਵਨ ਅਸੀਂ ਉਹਨਾਂ ਦੇ ਨਾਲ ਕੰਪਨੀ ਨਹੀਂ ਕਰ ਸਕਦੇ, because ਸਾਡੇ ਬੱਚਿਆਂ ਤੇ ਗਲਤ ਅਸਰ ਪੈ ਰਿਹਾ। ਸਾਨੂੰ ਆਪਣੇ ਬੱਚਿਆਂ ਦੇ ਨਾਲ ਜਾ ਕੇ ਜੋ ਅਸੀਂ ਨਜ਼ਾਰਾ ਵੇਖ ਰਹੇ ਹਾਂ, ਜੋ ਨੰਗੇਜ਼ ਵੇਖ ਰਹੇ ਹਾਂ, ਮੈਂ ਸਹੀ ਵਰਡ ਬੋਲਾਂਗਾ, ਉਹਦੇ ਨਾਲ ਸਾਡੀਆਂ ਬੱਚੀਆਂ ਤੇ ਸਾਡੇ ਬੱਚਿਆਂ ਤੇ, ਈਵਨ ਅਸੀਂ ਆਪਣੇ ਬਜ਼ੁਰਗਾਂ ਨੂੰ ਫੇਸ ਨਹੀਂ ਕਰ ਪਾ ਰਹੇ ਹਾਂ। ਸਾਡੇ ਬੱਚੇ ਸਾਨੂੰ ਫੇਸ ਨਹੀਂ ਕਰ ਪਾ ਰਹੇ, ਅਸੀਂ ਆਪਣੇ ਬਜ਼ੁਰਗਾਂ ਨੂੰ ਫੇਸ ਨਹੀਂ ਕਰ ਪਾ ਰਹੇ ਹਾਂ। ਔਰ ਇਸ ਚੀਜ਼ ਦਾ ਸਿੱਧਾ ਸਿੱਧਾ ਕੁਐਸਚਨ ਮਾਰਕ ਸਾਡੇ ਐਡਮਿਨਿਸਟ੍ਰੇਸ਼ਨ ਤੇ ਆਂਦਾ ਹੈ, ਕਿਉਂਕਿ ਐਡਮਿਨਿਸਟ੍ਰੇਸ਼ਨ ਦੇ ਨੱਕ ਦੇ ਥੱਲੇ ਇੱਕ ਧਾਰਮਿਕ ਸਥਾਨ ਔਰ ਇੱਕ ਐਜੂਕੇਸ਼ਨਲ ਇੰਸਟੀਚਿਊਟ ਦੇ ਸਾਹਮਣੇ ਨਸ਼ਾ ਵਿਕਿਆ ਜਾ ਰਿਹਾ ਹੈ, ਤੇ ਜੇ ਉਹਦੇ ਸਾਹਮਣੇ ਨਸ਼ਾ ਵਿਕ ਸਕਦਾ ਹੈ ਤੇ ਤੁਸੀਂ ਬਾਕੀਆਂ ਤੋਂ ਕੀ ਉਮੀਦ ਕਰ ਸਕਦੇ ਹੋ?
ਕਰਦੇ ਹੋ। ਬਿਲਕੁਲ। ਲਾਸਟ ਕਮੈਂਟ ਬੇਦੀ ਸਾਹਿਬ ਤੁਹਾਡੇ ਕੋਲ ਲਵਾਂਗੇ। ਮਾਤਾ ਜੀ, ਲਾਸਟ, ਤੁਸੀਂ ਸੋਚਿਆ ਸੀ ਕਿ ਸਾਡੀਆਂ ਕੁੜੀਆਂ ਪੰਜਾਬ ਦੀਆਂ ਇੱਥੇ ਆਪਾਂ ਦੇਖਦੇ ਹਾਂ ਕਿ ਸ਼ਰਾਬ ਦੀ ਹਾਲਤ 'ਚ ਡਿੱਗਦੀਆਂ ਫਿਰਦੀਆਂ, ਸ਼ਰੇਆਮ ਇੱਥੇ ਸਿਗਰਟ ਪੀ ਰਹੀਆਂ ਹੈਗੀਆਂ, ਕਦੀ ਸੋਚਿਆ ਸੀ ਪੰਜਾਬ ਐ ਨੂੰ ਗਰਕੂਗਾ?
ਬਿਲਕੁਲ ਨਹੀਂ ਸੀ ਸੋਚਿਆ, ਬਿਲਕੁਲ ਨਹੀਂ। ਮੈਟਰੋਪੋਲੀਟਨ ਸਿਟੀ।
ਉਹਨਾਂ ਦੇ ਮਾਪੇ ਬਾਰੇ ਵਿਚਾਰ ਕੇ ਹੁੰਦੀ ਚਿੰਤਾ ਹੁੰਦੀ?
ਬਹੁਤ ਚਿੰਤਾ ਹੁੰਦੀ ਹੈ ਉਹਨਾਂ ਨੂੰ। ਪਿੰਡਾਂ 'ਚ ਬੈਠਿਆਂ ਨੂੰ ਕੀ ਪਤਾ? ਉਹ ਤਾਂ ਆਪਦੇ ਵੱਲੋਂ ਭੇਜਦੇ ਨੇ ਬੱਚੇ ਪੜ੍ਹਨ ਲਈ। ਆਪਦੇ ਵੱਲੋਂ ਤਾਂ ਉਹਨਾਂ ਨੇ ਬੱਚਿਆਂ ਨੂੰ ਇੱਥੇ ਭੇਜਿਆ ਪੜ੍ਹਨ ਦੇ ਲਈ। ਉਹਨਾਂ ਦੇ ਵੱਲੋਂ ਤਾਂ ਉਹ ਸੋਚਦੇ ਨੇ ਕਿ ਸਾਡੇ ਬੱਚੇ ਪੜ੍ਹ ਰਹੇ ਹੈ। ਉਹਨਾਂ ਨੂੰ ਕੀ ਪਤਾ ਕਿ ਇੱਥੇ ਜਿਹੜੀ 3 ਮਹੀਨੇ ਦੀ ਆਈਲੈਟਸ ਦੀ ਟ੍ਰੇਨਿੰਗ ਹੈ ਜਾਂ 4 ਮਹੀਨੇ ਦੀ ਹੈ, ਉਹ 2-2 ਸਾਲਾਂ 'ਚ ਨਹੀਂ ਪੂਰੀ ਕਰ ਪਾਉਂਦੇ, ਕਿਉਂਕਿ ਉਹ ਇਹਨਾਂ ਹੋਰ ਫਿਜ਼ੂਲ ਜਿਹੜੀਆਂ ਦੂਸਰੀਆਂ ਗੱਲਾਂ ਨੇ, ਉਹਨਾਂ ਦੇ ਵਿੱਚ ਪਏ ਰਹਿੰਦੇ ਆ। ਉਹ ਬਾਰ-ਬਾਰ ਉਹੀ ਟੈਸਟ ਦਿੰਦੇ ਆ ਔਰ ਆਪਣੇ ਵੀ ਪੈਸੇ ਵੇਸਟ ਕਰਦੇ ਆ, ਮਾਪੇ ਦਾ ਵੀ ਪੈਸਾ ਵੇਸਟ ਕਰਦੇ ਆ ਔਰ ਟਾਈਮ ਵੀ ਵੇਸਟ ਕਰਦੇ ਆ। ਫਿਰ ਉਹ ਬਾਹਰ ਜਾ ਕੇ ਕੀ ਕਰਨਗੇ?
ਕੀ ਕਰਨਗੇ? ਬਿਲਕੁਲ। ਬੇਦੀ ਸਾਹਿਬ, ਤੁਸੀਂ ਨੁਮਾਇੰਦੇ ਹੋ, ਇੱਥੇ ਵਿਚਾਲੇ ਆ ਜਾਓ। ਕੀ ਪ੍ਰੋਮਿਸ ਕਰਦੇ ਹੋ ਆਪਣੇ ਲੋਕਾਂ ਨਾਲ, ਕਿਉਂਕਿ ਜੋ ਇਹਨਾਂ ਨੂੰ ਫੇਸ ਕਰਨਾ ਪੈ ਰਿਹਾ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਨਹੀਂ, ਦੇਖੋ, ਅਖੀਰ ਮੈਂ ਤੇ ਪ੍ਰਸ਼ਾਸਨ ਨੂੰ ਬਥੇਰੀ ਵਾਰੀ ਇਹਨਾਂ ਨਾਲ ਆਪਾਂ ਚਿੱਠੀਆਂ ਆਪਣੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਨੂੰ ਦਿੱਤੀਆਂ ਨੇ, ਆਪ ਐਸਐਸਪੀ ਨੂੰ ਮਿਲ ਕੇ ਪਹਿਲੇ ਨੂੰ ਵੀ ਆਇਆ, ਹੁਣ ਵੀ ਆਇਆ। ਨਹੀਂ ਹੋਏਗਾ, ਅਖੀਰ ਮਜਬੂਰਨ ਜਿੱਦਾਂ ਮੈਂ ਪਹਿਲਾਂ ਜਾਂਦਾ, ਇਹਦੇ ਖਿਲਾਫ ਮੈਨੂੰ ਹਾਈ ਕੋਰਟ ਜਾਣਾ ਪਏਗਾ, ਉਹ ਮੈਂ ਜਾਵਾਂਗਾ ਵੀ ਇਹਦੇ ਤੇ ਸਾਨੂੰ ਕੋਈ ਇਨਸਾਫ ਦਿਓ, ਅਸੀਂ ਤਾਂ ਬਹੁਤ ਤੰਗ ਆ। ਉਹਦਾ ਕਾਰਨ ਕੀ ਆ ਵੀ ਇੱਕ ਤੇ ਇਹ ਜਿਹੜਾ ਨਾ ਸਾਡਾ 3b2 ਸਾਡਾ ਰੋਜ਼ ਗਾਰਡਨ ਆ mohali ਦਾ ਸਭ ਤੋਂ ਵਧੀਆ, ਸਾਰੇ ਸੀਨੀਅਰ ਸਿਟੀਜ਼ਨ ਰਹਿੰਦੇ ਨੇ, ਇੱਥੋਂ ਰੋਜ਼ ਗਾਰਡਨ ਜਾਣਾ ਹੁੰਦਾ, ਗੁਰਦੁਆਰਾ ਸਾਡਾ ਜਿਹੜਾ ਉਹ ਸਾਈਡ ਤੇ ਆ, ਮਾਰਕੀਟ ਲੰਘ ਕੇ ਜਾਣਾ ਪੈਂਦਾ, ਉਹਦੇ ਕਰਕੇ ਵੀ ਬਹੁਤ ਜ਼ਿਆਦਾ ਜਿਹੜੀ ਆ ਦਿੱਕਤ ਆ। ਦੂਜਾ ਤੁਸੀਂ ਬਾਤ ਗੱਲ ਕਰ ਰਹੇ ਸੀ, ਮੈਂ ਸੁਣ ਰਿਹਾ ਸੀ ਤੁਹਾਡੀ, ਉਹਦਾ ਕਾਰਨ ਕੀ ਹੈ, ਕੁੜੀਆਂ ਨੇ ਸ਼ੌਂਕ ਬਹੁਤ ਵਧਾ ਲਏ।
ਅਸਲੀਅਤ ਕਾਰਨ ਇਹਦਾ ਇਹ ਹੈ ਵੀ ਅੱਜ ਮਾਪਿਆਂ ਕੋਲੋਂ ਮੰਗ ਨਹੀਂ ਸਕਦੇ ਇੰਨੇ ਪੈਸੇ ਉਹ ਜਿੰਨੇ ਇੱਥੇ mohali 'ਚ, ਜਿੱਦਾਂ ਉਹਨਾਂ ਰੋਜ਼ ਦਾ ਲਿਵਿੰਗ ਸਟੈਂਡਰਡ ਉਹਨਾਂ ਚੱਕ ਲਿਆ, ਜਿੱਦਾਂ ਉਹਨਾਂ ਖਾਣ ਪੀਣ ਦਾ ਸਟੈਂਡਰਡ ਚੱਕ ਲਿਆ, ਇੰਨੀ ਮਹਿੰਗਾਈ ਆ। ਔਰ ਤੁਸੀਂ ਆਮ ਘਰਾਂ ਦਾ ਬੱਚਾ ਜਾਂ ਸਾਡੇ ਵਰਗਾ ਬੰਦਾ ਜਿਹੜਾ ਬਿਜ਼ਨਸਮੈਨ, ਉਹ ਵੀ ਅਸੀਂ ਇੰਨਾ ਅਫੋਰਡ ਨਹੀਂ ਕਰਦੇ ਜਿੰਨਾ ਬੱਚੇ ਅੱਜ ਇੱਕ ਦਿਨ 'ਚ
ਫਿਰ ਕੁੜੀਆਂ ਗਲਤ ਗਲਤ ਰਸਤੇ ਇਸੇ ਲਈ ਜਾ
ਕਰਦੀਆਂ ਨੇ। ਤੁਸੀਂ ਅੱਜ ਤੁਸੀਂ ਦੇਖੋ ਨਾ, 3b2 ਵਿੱਚ ਵੀ ਜੇ 6-600 8-800 ਰੁਪਏ ਦੀ ਕਾਫੀ ਦਾ ਕੱਪ ਕੁੜੀਆਂ ਪੀਣ ਰਹੀਆਂ ਨੇ, ਉਹ ਮਾਪਿਆਂ ਕੋਲ ਲਿਆ ਕੇ ਨਹੀਂ ਪੀ ਰਹੀਆਂ। ਮੇਨ ਰੀਜਨ ਜਿਹੜਾ ਉਹਦਾ ਉਹ ਬਣਦਾ ਜਾ ਰਿਹਾ ਇੱਕ ਵੀ ਉਹਦੇ ਵੱਲ ਸਾਨੂੰ ਧਿਆਨ ਦੇਣ ਦੀ ਬਹੁਤ ਲੋੜ ਆ। ਅਸੀਂ ਸਾਰੇ ਹੀ ਬੱਚਿਆਂ ਵਾਲੇ ਆ ਔਰ ਅੱਜ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਮਾਪਿਆਂ ਨੂੰ ਬੇਨਤੀ ਕਰਦਾ ਵੀ ਆਪਣੇ ਆਪਣੇ ਬੱਚਿਆਂ ਤੇ ਨਿਗਾਹ ਰੱਖਣ, ਉਹ ਕਿਸ ਲਿਵਿੰਗ ਨਾਲ ਚ ਰਹਿ ਰਹੇ ਨੇ, ਕਿਸ ਸ਼ਹਿਰ 'ਚ ਰਹਿ ਰਹੇ ਨੇ, ਉਹਦੇ ਸ਼ਹਿਰ ਮੁਤਾਬਕ ਉਹਨਾਂ ਨੂੰ ਪੈਸੇ ਦੇਣ ਜਾਂ ਉਹਨਾਂ ਦਾ ਕੋਈ ਹੋਰ ਹੱਲ ਜਿਹੜਾ ਉਹ ਕਰਨ, ਤਾਂ ਹੀ ਪੰਜਾਬ ਦਾ ਕਲਚਰ ਬਚੇਗਾ, ਤਾਂ ਹੀ ਪੰਜਾਬ ਦੇ ਬੱਚੇ ਬਚਣਗੇ, ਤਾਂ ਹੀ ਅੱਜ ਜਿਹੜਾ ਅਸੀਂ ਨਸ਼ਿਆਂ ਦੀ ਗੱਲ ਤੇ ਬਹੁਤ ਕਰ ਰਹੇ ਹਾਂ, ਲੇਕਿਨ ਅੱਜ ਬੜਾ ਦੁੱਖ ਤੇ ਅਫਸੋਸ ਹੁੰਦਾ ਵੀ ਜਿੱਥੇ ਅੱਗੇ ਮੁੰਡਿਆਂ ਦੇ ਨਸ਼ੇ ਦੀ ਗੱਲ ਕਰਨੇ, ਅੱਜ ਕੁੜੀਆਂ ਦੇ ਨਸ਼ਿਆਂ ਦੀ ਗੱਲ ਕਰਨ ਲੱਗ ਪਏ ਹਾਂ। ਔਰ ਇਹ ਇਸ ਗੱਲ ਦੀ ਬੜੀ ਚਿੰਤਾ ਵਾ ਸਾਡੇ ਵਰਗਿਆਂ ਬੰਦਿਆਂ ਸਾਰਿਆਂ ਨੂੰ ਹੀ, ਤੁਸੀਂ ਵੀ ਚਿੰਤਤ ਹੋ ਤਾਂ ਤੁਸੀਂ ਅੱਜ ਇੱਥੇ ਆਏ ਹੋ।
ਬਿਲਕੁਲ, ਜਿਹੜੀ ਜੀ ਜੀ ਜੀ
ਕਹਿੰਦੇ ਨੇ ਨਸ਼ੇ, ਨਸ਼ੇ ਤਾਂ ਚਲੋ ਇੱਕ ਬੰਦੇ ਨੂੰ ਖਰਾਬ ਕਰ ਰਹੇ ਨੇ, ਲੇਕਿਨ ਇਹ ਜਿਹੜਾ ਸਾਡਾ ਕਲਚਰ ਖਰਾਬ ਕਰ ਰਹੇ ਨੇ, ਸਾਡੀਆਂ ਅੱਗੇ ਜਿਹੜੀ ਆਉਣ ਵਾਲੀ ਪੀੜ੍ਹੀ ਦਾ ਕਲਚਰ ਖਰਾਬ ਹੋ ਰਿਹਾ। ਪੰਜਾਬੀ ਕਲਚਰ ਤਾਂ ਖਤਮ ਹੀ ਹੋ ਗਿਆ ਸਾਰਾ। ਪੰਜਾਬ ਦਾ ਜਿਹੜਾ ਮੇਨ ਕਲਚਰ ਸੀ, ਉਹ ਤਾਂ ਖਤਮ ਹੀ ਹੋ ਗਿਆ। ਤੁਸੀਂ ਦੇਖੋ ਹੁਣ ਕੁੜੀਆਂ ਅਗਰ ਇਸ ਤਰ੍ਹਾਂ ਦਾ ਅਗਰ ਕਲਚਰ ਅਪਣਾ ਲੈਣਗੀਆਂ ਤੇ ਸਾਡੀ ਪੰਜਾਬ ਦੀ ਸੰਸਕ੍ਰਿਤੀ, ਸਾਡਾ ਪੰਜਾਬ ਦਾ ਜਿਹੜਾ ਮੇਨ ਜਿਹੜਾ ਉਹ ਹੈਗਾ ਕਲਚਰ, ਉਹ ਤਾਂ ਖਤਮ ਹੋ ਜਾਏਗਾ ਨਾ।
ਖਤਮ ਹੋ ਜਾਏਗਾ ਬਿਲਕੁਲ। ਉਸ ਲਾਈਫ ਸਟਾਈਲ ਵਾਸਤੇ ਕਈ ਤਰੀਕੇ ਦੇ ਗਲਤ ਰਾਹ ਨੇ ਤੇ ਉਸ ਰਾਹਾਂ ਵੱਲ ਨੂੰ ਕੁੜੀਆਂ ਤੁਰ ਰਹੀਆਂ।
ਹਾਂ, ਆਉਣ ਵਾਲੀ ਪੀੜ੍ਹੀ ਸਾਡੀ ਕੀ ਕਰੇਗੀ ਫਿਰ?
ਜੀ ਵਕੀਲ ਸਾਹਿਬ, ਵਕੀਲ ਸਾਹਿਬ ਇੱਕ ਕਮੈਂਟ ਕਰਨਾ ਚਾਹੁੰਦੇ ਨੇ।
ਦੇਖੋ, ਇਸ ਤਰ੍ਹਾਂ ਹੈ, ਜੋ ਹਾਲਾਤ ਇਸ ਵੇਲੇ ਮੌਜੂਦਾ ਤੌਰ ਤੇ ਜੋ ਬਣ ਚੁੱਕੇ ਹੈ, ਇਹ ਸਿੱਧਾ ਸਿੱਧਾ ਕੁਐਸਚਨ ਸਾਡੀ ਲਾਈਫ ਐਂਡ ਲਿਬਰਟੀ ਤੇ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਾਡੀ ਪ੍ਰੋਟੈਕਸ਼ਨ ਕੀਤੀ ਜਾਵੇ। ਅਸੀਂ ਇੱਥੇ ਦੇ ਲੋਕਲ ਰੈਜ਼ੀਡੈਂਟਸ ਹੈਗੇ ਹਾਂ, ਬੇਦੀ ਸਾਹਿਬ ਸਾਡੇ ਨੁਮਾਇੰਦੇ ਨੇ, ਇਸ ਸ਼ਹਿਰ ਦੇ ਡਿਪਟੀ ਮੇਅਰ ਵੀ ਨੇ, ਲੇਕਿਨ ਜੋ ਪਿਛਲੇ 2 ਸਾਲ ਤੋਂ ਜੋ ਹੋਇਆ, ਸਾਡਾ ਪ੍ਰਸ਼ਾਸਨ ਗਹਿਰੀ ਨੀਂਦ ਸੋ ਰਿਹਾ। ਇਹ ਸਿੱਧਾ ਸਿੱਧਾ ਕੁਐਸਚਨ ਮਾਰਕ ਸਾਡੀ ਸਰਕਾਰ ਦੀ ਕਾਰਗੁਜ਼ਾਰੀ ਤੇ ਵੀ ਆ ਰਿਹਾ ਹੈ, ਕਿਉਂਕਿ ਸਾਡੀ ਜਦੋਂ ਦੀ 2 ਸਾਲ 2.5 ਸਾਲ ਤੋਂ ਪਹਿਲਾਂ ਸਰਕਾਰ ਬਦਲੀ ਹੈ, ਉਸ ਤੋਂ ਬਾਅਦ ਹੀ ਇਹ ਇਤਨਾ ਕਿ ਜ਼ਿਆਦਾ ਹਾਲਾਤ ਵਿਗੜ ਗਏ ਨੇ ਸਾਡੇ ਬਜ਼ੁਰਗਾਂ ਵਾਸਤੇ, ਸਾਡੀਆਂ ਧੀਆਂ ਭੈਣਾਂ ਵਾਸਤੇ, ਸਾਡੀਆਂ ਮਾਵਾਂ ਵਾਸਤੇ, ਈਵਨ ਸਾਡੇ ਆਪਣੇ ਆਪ ਵਾਸਤੇ ਵੀ। ਅਸੀਂ ਇੱਕ ਮਰਦ ਹੋ ਕੇ ਵੀ ਜਿਹੜਾ ਕਿ ਅਸੀਂ ਰਾਤੀ ਪ੍ਰਭਾਤੀ ਬਾਹਰ ਜਾਣ ਵਾਸਤੇ ਅਸੀਂ ਬਹੁਤ ਸੋਚਦੇ ਹਾਂ ਕਿ ਸਾਨੂੰ ਲੁੱਟਿਆ ਨਾ ਜਾਏ ਕਿਧਰੇ, ਕਿਉਂਕਿ ਇਹਨਾਂ ਦਾ ਲਾਈਫ ਸਟਾਈਲ ਇਤਨਾ ਲੈਵਿਸ਼ ਹੋ ਗਿਆ ਹੈ, ਪਿੱਛੋਂ ਪਿਛੋਕੜ ਬਹੁਤ ਗਰੀਬ ਹੈ, ਇੱਥੇ ਆ ਕੇ ਆਪਣੀਆਂ ਡਰੱਗਸ, ਆਪਣਾ ਜਿਹੜਾ ਲਾਈਫ ਸਟਾਈਲ ਨੂੰ ਮੇਨਟੇਨ ਕਰਨ ਵਾਸਤੇ ਇਹਨਾਂ ਨੂੰ ਲੁੱਟ ਖਸੁੱਟ ਕਰਨੀ ਪੈ ਰਹੀ ਹੈ।
ਪੈ ਰਹੀ ਹੈ ਬਿਲਕੁਲ, ਤੇ ਵਾਰਦਾਤਾਂ ਵੀ ਲਗਾਤਾਰ ਹੋ ਰਹੀਆਂ। ਬਹੁਤ ਬਹੁਤ ਸ਼ੁਕਰੀਆ। ਤੁਹਾਡੇ ਨਾਲ ਵਾਰਦਾਤ ਹੋਈ, ਤੁਹਾਡਾ ਪਰਸ
ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਤਾਂ ਚਲੋ ਮੈਂ ਆਪਣੇ ਆਪ ਨੂੰ ਬਚਾ ਲਿਆ ਕਿਸੇ ਤਰੀਕੇ। ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ, ਇਹਨਾਂ ਦਾ ਪਰਸ ਖਿੱਚਿਆ, ਜਿਹੜਾ ਸਾਰਿਆਂ ਨਾਲ ਹੋਇਆ ਸਾਡੇ ਨਾਲ।
ਬਿਲਕੁਲ, ਸੋ ਇਹ ਹਾਲਾਤ ਨੇ 3b2 ਵਾਲੇ ਕਿੰਨਾ ਦੁਖੀ, ਨੁਮਾਇੰਦੇ ਵੀ ਨਾਲ ਖੜੇ, ਲੋਕ ਇਕੱਠੇ। ਸਿੱਧੀ ਚੇਤਾਵਨੀ ਪ੍ਰਸ਼ਾਸਨ ਨੂੰ ਦਿੱਤੀ ਕਿ ਭਾਈ ਇਹ ਜਿਹੜੀ ਗੁੰਡਾਗਰਦੀ ਨੂੰ ਬੰਦ ਕਰ ਲਓ, ਨਹੀਂ ਤਾਂ ਹਾਈ ਕੋਰਟ ਰਾਹੀਂ ਜਿਹੜਾ ਇਹਦਾ ਜਵਾਬ ਮੰਗਿਆ ਜਾਊਗਾ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।